ਸਾਡੇ ਮਾਤਾ ਦੇ ਕੀ ਆ ਰਹੇ ਜੀ 5:30 ਵਜੇ ਸਾਨੂੰ ਮੈਂ ਫੋਨ ਕਰਿਆ ਮਾ ਬੀਬੀ ਠੀਕ ठाਕੋ ਇਹਨਾਂ ਕਹਿੰਦੇ ਜੀ ਬਾਬਾ ਸ਼੍ਰੀ ਕੰਤ ਦੇ ਆ ਗਏ ਮਾ ਸਰ ਕੋਈ ਨਾ ਸੀ ਜੀ ਤੁਸੀਂ ਰਾਮਨਾਜ ਕੋਈ ਤਾਂ ਸੀ ਕਿ ਕੱਲ ਸ਼ੁਕਸਾ ਆਪੀ ਸ਼ੁਕ ਪੱਧਰਾ ਨਾ ਪੀਰੇ ਉਦੋਂ ਬਾਅਦ ਕਹ ਲੀ ਕੋਈ ਹੋਈ ਖਰੇ ਭਾਈ ਨੇ ਬੋਟ ਖਰੇ ਕਹਿੰਦਾ ਆ ਬਾਕੀ ਹੋਰ ਐਸੀ ਗੱਡੀ ਆਮ ਨੇ ਸਾਡੀ ਆ ਰਹੀ ਮੋਟਰਸਾਈਕਲ ਵਾਲਾ ਆਇਆ ਸਾਨੂੰ ਪਤਾ ਨਹੀਂ ਕਿਉਂ ਕੋਣ ਵਜਾਉਂਦੇ ਵਜਾਉਂਦੇ ਨੇ ਗੱਡੀ ਇੱਕ ਫਾਇਰ ਕਰੀ 4 ਬੱਚੇ ਜਿਹੜੇ ਦੂਰ ਤੋਂ ਮਿਲਦੇ ਨੇ ਸਰ ਕਿਵੇਂ ਹੋਇਆ ਜੀ ਹਾਦਸਾ ਇਹ ਸਰ ਮਾਤਾ ਦੇ ਕੇ ਆ ਰਹੇ ਜੀ 5:30 ਵਜੇ ਸਾਨੂੰ ਮੈਂ ਫੋਨ ਕਰਿਆ ਮਾ ਬੀਬੀ ਵੀ ਠੀਕ ਠਾਕ ਹੋ ਮੈਨੂੰ ਕਹਿੰਦੇ ਵੀ ਜੀ ਬਾਬਾ ਸ਼ਿਦਗੀ ਗੰਦ ਦੇ ਆ ਗਏ ਮਾ ਚਲ ਕੋਈ ਨਾ ਫੀਫੀ ਵੀ ਤੁਸੀਂ ਰਾਮਨਾ ਆ ਜਾਓ ਕੋਈ ਗੱਲ ਠੀਕ ਚੁੱਕ ਸਾਲਾ ਵੀ ਚੁੱਕ ਬਾਬਾ ਰਾਮਨਾ ਆਏ ਵੀਰੇ ਉਸ ਤੋਂ ਬਾਅਦ ਖਾ ਲੈਣੀ ਕੋਈ ਉਹ ਤੋਂ ਬਾਅਦ ਆਹੀ ਭਗਵਾਨ ਮੇਰੇ ਭਾਈ ਨੇ ਮੈਨੂੰ ਫੋਨ ਕਰਿਆ ਕਹਿੰਦਾ ਕੋਈ ਬਾਪੂ ਜੀ ਕਿੰਨੇ ਸਵਾਰੇ ਕਿੰਨੇ ਸੀ ਜੀ ਬਹੁਤ ਹੋ ਗਿਆ 15000 ਆ ਰਹਿਆਂ ਤੇ ਸਰ ਕਿੰਨੇ ਦੀ ਡੈਥ ਹੋ ਗਈ ਜੀ ਪਤਾ ਨਹੀਂ ਸਰ ਜੀ ਤਾਂ ਤਾਂ ਕਿ ਦੋ ਭਾਈ ਆਏ ਕਿਹੜੇ ਪਿੰਡ ਤੋਂ ਆਏ ਗੱਡੀ ਨਿਜਾਮਪੁਰ ਮੇਢ ਤੋਂ ਆਇਆ ਅਸੀਂ ਦੇਖ ਕਿਸ ਤਰ੍ਹਾਂ ਹੋਇਆ ਹਾਦਸਾ ਹੈ ਤੇ ਜੀ ਗੱਡੀ ਰਾਮ ਨਾਲ ਸਾਡੀ ਆ ਰਹੀ ਸੀ ਮੋਟਰਸਾਈਕਲ ਵਾਲਾ ਆਇਆ ਸਾਨੂੰ ਪਤਾ ਨਹੀਂ ਕਿਉਂ ਵਿਜਾਉਂਦਿਆਂ ਨੂੰ ਗੱਡੀ ਇੱਕ ਛੇੜ ਲੱਗੀ ਕਿੰਨੀਆਂ ਸਵਾਰੀਆਂ ਸੀਗੀਆਂ ਵਿੱਚ ਖਵਾਰੀਆਂ ਹੈਗੀਆਂ 14 15 ਕੁਰੀਬ ਨੇ ਜਿਹੋ ਜਿਹਾਨੇ ਦੋ ਤਿੰਨ ਬੱਚੇ ਜੰਗੜ ਰਹੇ ਨੇ ਬੱਚੇ ਕੀ ਨਹਿਰ ਦੇ ਵਿੱਚ ਡੋੜ ਗਏ ਜੀ ਸ਼ਾਇਦ ਕਿੰਨੇ ਬੱਚੇ ਸੀ ਚਾਰ ਬੱਚੇ ਸੀਗੇ ਉਹਦੇ ਦੋ ਤਾਂ ਮਿਲ ਗਏ ਦੋ ਨੇ ਅੱਛਾ ਜੀ ਤੇ ਕਿਹੜੇ ਪਿੰਡ ਪਾਰ ਰਹੇ ਸੀਗੇ ਜੀ ਅੱਛਾ ਜੀ ਡੇਰਾ ਸਾਹਤੋਂ ਆਏ ਪਾਪਾ ਬਹੁਤ ਜੀ ਕਿਸ ਤਰ੍ਹਾਂ ਹੋਇਆ ਹਾਦਸਾ ਕੁਝ ਪਤਾ ਲੱਗੇ ਕੋਈ ਨੂੰ ਪਤਾ ਲੱਗਾ ਜੀ ਹੁਣ ਜੇ ਕੰਮ ਤੋਂ ਬਾਹਰ ਹੈ